ਹਾਂਜੀ ਹਾਂਜੀ ਸਰ, ਜਿਹੜੀ ਅੱਜ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਗਈ, ਇਹਦੇ ਬਾਰੇ ਜਾਣਕਾਰੀ ਦੇ ਦਿਓ ਜੀ।
ਹਾਂਜੀ ਸਰ,
ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਜੀ ਦੀ ਨਿਦਾ ਦਿਸ਼ਾ ਨਿਰਦੇਸ਼ਾਂ ਹੇਠ, ਨਿਗਰਾਨੀ ਹੇਠ patiala ਪੁਲਿਸ ਨੂੰ ਉਸ ਸਮੇਂ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਸ਼੍ਰੀ ਕੀਰਤੀ, ਜਿਨ੍ਹਾਂ ਦੀ Apple I store Apple repair shop ਹੈ ਬਾਈ ਨੰਬਰ 'ਤੇ, ਉਹਨਾਂ ਦੇ ਪੱਚੀ ਛੱਬੀ ਦੀ ਰਾਤ ਨੂੰ ਤੀਹ ਦੇ ਕਰੀਬ ਐਪਲ ਦੇ ਫੋਨ, ਦੋ laptop, ਇੱਕ macbook, ਅਠਾਰਾਂ ਵੀਹ ਘੜੀਆਂ ਜੋ iPhone ਦੀਆਂ ਸੀ, ਉਹ ਚੋਰੀ ਹੋ ਗਈਆਂ ਸੀ। ਕਿਸੇ ਨਾਮਾਲੂਮ ਵਿਅਕਤੀ ਨੇ ਚੋਰੀ ਕਰ ਲਈਆਂ ਸੀ, ਜਿਸ 'ਤੇ ਇੰਸਪੈਕਟਰ ਬਰਜ ਹਰ Harjinder Singh Dhillon S H O civil line ਨੇ ਮੁਕੱਦਮਾ ਦਰਜ ਕੀਤਾ ਔਰ ਤਫਤੀਸ਼ ਕਰਦੇ ਹੋਏ ਪਤਾ ਲੱਗਿਆ ਕਿ ਜੋ ਇਹਨਾਂ ਦਾ ਸੇਲਜ਼ਮੈਨ ਸੀ ਤਰਵਿੰਦਰ ਸਿੰਘ ਉਰਫ ਹਣੀ, ਉਹ ਹੀ ਮਾਸਟਰਮਾਈਂਡ ਸੀ। ਉਸਨੇ ਆਪਣੇ ਦੋਸਤ ਅਭਿਜੀਤ ਨੂੰ ਹਾਇਰ ਕੀਤਾ ਚੋਰੀ ਕਰਨ ਲਈ। ਉਹਨੇ ਪਹਿਲਾਂ ਡੁਪਲੀਕੇਟ ਚਾਬੀਆਂ ਤਿਆਰ ਕੀਤੀਆਂ ਦੁਕਾਨ ਦੀਆਂ, ਫਿਰ ਉਹਨੇ ਅਭਿਜੀਤ ਨਾਲ ਤਾਲਮੇਲ ਕੀਤਾ, ਜਿਸ ਨੇ ਅੱਗੋਂ ਆਪਣੇ ਦੋ ਹੋਰ ਸਾਥੀਆਂ ਨੂੰ ਗਗਨਦੀਪ ਔਰ ਜਸਕਰਨ ਨੂੰ ਹਾਇਰ ਕੀਤਾ ਚੋਰੀ ਕਰਨ ਵਾਸਤੇ, ਔਰ ਜਿਹਦੇ ਵਿੱਚੋਂ ਤਰਵਿੰਦਰ ਨੂੰ, ਅਭਿਜੀਤ ਔਰ ਗਗਨਦੀਪ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਤੋਂ ਆਲਮੋਸਟ ਸਾਰੀ ਰਿਕਵਰੀ ਹੋ ਚੁੱਕੀ ਹੈ। ਹਾਲੇ ਇੱਕ ਦੋ ਦੋਸ਼ੀ ਹੋਰ ਜੋ ਹੈਗੇ ਨੇ ਜਸਕਰਨ, ਉਹ ਬਾਕੀ ਹੈ, ਦੋਸ਼ੀ ਗ੍ਰਿਫਤਾਰੀ ਬਾਕੀ ਹੈ ਔਰ ਛੇਤੀ ਹੀ ਉਹ ਵੀ ਕਾਬੂ ਕਰ ਲਿਆ ਜਾਏਗਾ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ patiala ਪੁਲਿਸ ਵੱਲੋਂ ਕੋਈ ਵੀ ਸਾਡਾ ਕੇਸ ਅਨਟਰੇਸ ਨਹੀਂ ਹੈ ਔਰ ਹਮੇਸ਼ਾ ਅਸੀਂ ਪੰਜਾਬ ਪੁਲਿਸ ਜੋ ਹੈ, patiala ਪੁਲਿਸ ਹੈ, ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਦੀ ਪੂਰੀ ਅਸੀਂ ਜ਼ਿੰਮੇਵਾਰ ਹਾਂ ਔਰ ਹਮੇਸ਼ਾ ਤਰ ਤਿਆਰ ਬਰ ਤਰ ਤਿਆਰ ਰਹਿੰਦੇ ਹਾਂ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਸਾਰੇ?
ਇਹ ਜੋ ਗਗਨਜੀਤ ਤਰਵਿੰਦਰ ਹੈਗਾ, ਉਹ ਲੋਕਲ ਹੈਗਾ, ਇੱਥੋਂ ਅਰਬਨ ਸਟੇਟ ਦਾ ਹੈ, ਔਰ ਜੋ ਤਿੰਨੇ ਦੋਸ਼ੀ ਬਾਕੀ ਹੈਗੇ ਨੇ ਉਹ ਲਾੜ ਬੰਜਾਰਾ ਦਿੜਬੇ ਦੇ ਹੈਗੇ ਨੇ।
ਇਹ ਕਿੰਨੇ ਸਾਲ ਤੋਂ ਇੱਥੇ ਕੰਮ ਕਰਦਾ ਸੀ ਜੀ?
ਇਹ ਪੰਜ ਛੇ ਸਾਲ ਤੋਂ ਕਰੀਬ ਇਹਨਾਂ ਕੋਲ ਸੇਲਜ਼ਮੈਨ ਦੇ ਕੰਮ ਕਰਦਾ ਸੀ ਔਰ ਚਾਬੀਆਂ ਵਗੈਰਾ ਅਕਸਰ ਇਹਦੇ ਕੋਲ ਹੁੰਦੀਆਂ ਸੀ ਔਰ ਪੰਜ ਛੇ ਸਾਲ ਤੋਂ ਕੰਮ ਕਰਨ ਕਰਕੇ ਕੋਈ ਸ਼ੱਕ ਸ਼ੁਬਾ ਨਹੀਂ ਸੀ ਇਸ 'ਤੇ।
ਪਲਾਨਿੰਗ ਕਿੰਨੇ ਕੁ ਸਮੇਂ ਤੋਂ ਕੀਤੀ ਹੈ ਜੀ ਇਹਨੇ?
ਟੋਟਲ ਕਿੰਨੇ ਕਿੰਨੇ ਕੁ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ ਸੀ ਜੀ?
ਕਰੀਬ ਵੀਹ ਪੱਚੀ ਲੱਖ ਦਾ ਸਮਾਨ ਸੀਗਾ ਜੀ ਜੋ ਚੋਰੀ ਹੋਇਆ।
ਵੀਹ ਤੋਂ ਪੱਚੀ।
ਪਲਾਨਿੰਗ ਕਿੰਨੇ ਕੁ ਸਮੇਂ 'ਚ ਕੀਤੀ ਸੀ ਇਹਨੇ ਸਰ?
ਇਹ ਟੋਟਲੀ ਰਿਕਵਰ ਹੋ ਚੁੱਕਿਆ ਸਾਰਾ ਜੀ?
ਹਾਂ, ਆਲਮੋਸਟ ਰਿਕਵਰ ਹੈ ਜੀ, ਥੋੜ੍ਹਾ ਬਹੁਤ ਰਹਿੰਦਾ ਜੀ।
ਕੁਝ ਕੈਸ਼ ਵੀ ਲੈ ਗਏ ਸੀ ਜੀ ਇਹ?
ਨਹੀਂ, ਕੈਸ਼ ਬਾਰੇ ਨਹੀਂ ਸਾਡੇ ਕੋਲ ਆਇਆ ਕੁਛ, ਬਸ laptop, macbook, ਘੜੀਆਂ ਔਰ iPhone ਸੀ ਸੀ ਜੋ
ਸਰ, ਕਿੰਨੇ ਕੁ ਸਮੇਂ ਦੀ ਪਲਾਨਿੰਗ ਤੋਂ ਬਾਅਦ ਇਹਨਾਂ ਨੇ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਇਹ?
ਇਹ ਇਹਨਾਂ 'ਚ ਇੱਕ ਮੁਲਜ਼ਮ ਜਿਹੜਾ ਗਗਨਦੀਪ ਗੱਗੂ ਹੈਗਾ, ਇਹਦੇ ਤੇ ਪਹਿਲਾਂ ਵੀ ਮੁਕੱਦਮੇ ਦਰਜ ਨੇ ਦੋ ਤਿੰਨ ਚੋਰੀ ਦੇ।
ਸਰ, ਇੱਕ ਸਾਈ ਆਪਣੇ ਸਾਈ ਮਾਰਕੀਟ ਦੇ ਨਜ਼ਦੀਕ ਵੀ ਕੱਲ੍ਹ ਕੋਈ ਮੋਬਾਈਲ ਦੀ ਦੁਕਾਨ 'ਤੇ ਚੋਰੀ ਹੋਈ ਆ, ਉਹ ਵੀ ਸੇਮ ਡੇ ਹੋਈ ਹੈ, ਸੇਮ ਏਰੀਆ ਜੀ।
ਉਹ ਉਹ ਵੀ ਅਸੀਂ ਕਰ ਰਹੇ ਹਾਂ, ਤਫਤੀਸ਼ ਕਰ ਰਹੇ ਹਾਂ ਜੀ ਉਹਦੀ, ਅਸੀਂ ਲੱਗੇ ਹੋਏ ਹਾਂ ਉਹਦੇ ਵੀ ਔਰ ਛੇਤੀ ਹੀ ਉਹ ਵੀ ਅਸੀਂ ਟਰੇਸ ਕਰ ਲਾਂਗੇ।
ਇਹਦੇ ਵਿੱਚ ਸਾਰੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਜਿੰਨੇ ਬੰਦੇ?
ਇਹ।
ਨਹੀਂ, ਇੱਕ ਦੋਸ਼ੀ ਰਹਿੰਦਾ ਸਾਡਾ ਜੀ ਜਸਕਰਨ ਸਿੰਘ ਫੜਨ ਵਾਲਾ, ਅਤੇ ਉਹ 'ਤੇ ਥੋੜ੍ਹੀ ਜਿਹੀ ਰਿਕਵਰੀ ਰਹਿ ਗਈ। ਉਹਦੇ ਕੋਲ ਇੱਕ ਦੋ ਮੋਬਾਈਲ ਰਹਿੰਦੇ ਨੇ, ਇੱਕ ਦੋ ਘੜੀਆਂ ਉਹਦੇ ਕੋਲ ਜੋ ਇਹਦੇ ਹਿੱਸੇ ਆਈਆਂ ਹੋਣਗੀਆਂ।